ਬੜਾ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ। ਇਧਰੋਂ ਯਾਰ ਜੇ ਕੋਈ ਰੋਡ ਤੇ ਆਉਂਦਾ ਹੁਣ ਹੈ, ਇਧਰੋਂ ਤੇਜ਼ ਆਉਂਦੀ ਆ ਤੇ ਹੁਣ ਅਗਲੇ ਨੂੰ ਨਹੀਂ ਪਤਾ ਲੱਗਦਾ।
ਤਕਰੀਬਨ ਆਪਣਾ ਸਾਰਾ ਪਿੰਡ ਟੱਪਦਾ ਬਈ ਇੱਧਰ।
ਹਾਂ ਹਾਂ ਸਾਰਾ ਯਾਰ ਲੋਕਾਂ ਨੇ ਲੰਘਣਾ ਹੀ ਹੈ।
ਇਹਦਾ ਬਾਰੇ
ਨਹੀਂ, ਬਹੁਤ ਸੋਹਣਾ, ਮੁੰਡੇ ਕਲੱਬ ਵਾਲੇ ਕੰਮ ਕਰੀ ਜਾਂਦੇ ਹੈਗੇ, ਬਹੁਤ ਵਧੀਆ ਕੰਮ ਕਰੀ ਜਾਂਦੇ ਆ।
ਹਾਂ ਗੁਰਵਿੰਦਰ ਵੀਰੇ, ਕਿਵੇਂ ਲੱਗਿਆ ਆ ਜਿਹੜਾ ਇਧਰ ਸਾਈਡ?
ਬਹੁਤ ਵਧੀਆ ਕੰਮ ਕਰ ਰਹੇ ਹੋ ਨੌਜਵਾਨੋ, ਅਸੀਂ ਦੱਬੀ ਰੱਖੋ ਰੇਸ ਬਸ।
ਇਹ ਨੁਕਸਾਨ ਆ ਵੀਰੇ, ਹਾਂ ਇਹ ਤਾਂ ਹੈ ਨਹੀਂ ਮੋੜ ਮੋੜ ਦਾ।
ਬਹੁਤ ਵਧੀਆ ਹੋ ਰਿਹਾ ਨਾ।
ਵਧੀਆ ਦਾ ਵਧੀਆ।
ਇਹ ਯੂਥ ਏਕਤਾ ਸਪੋਰਟਸ ਕਲੱਬ ਵੱਲੋਂ ਬਾਈ ਕਰ ਰਹੇ ਹਾਂ ਜੀ।
ਧੰਨਵਾਦ ਵੀਰੇ।
ਕਿਹੜਾ ਕਲੱਬ ਹੈ?
ਯੂਥ ਏਕਤਾ ਸਪੋਰਟਸ ਕਲੱਬ।
ਏਕਤਾ ਸਪੋਰਟਸ ਕਲੱਬ। ਨਹੀਂ ਨਹੀਂ, ਬਹੁਤ ਵਧੀਆ ਬਾਈ ਉਪਰਾਲਾ ਤੁਹਾਡਾ, ਚੜ੍ਹਦੀ ਕਲਾ ਚ ਰੱਖੇ ਪ੍ਰਮਾਤਮਾ ਤੁਹਾਨੂੰ।
ਬਹੁਤ ਵਧੀਆ ਹੈਗਾ, ਇੱਧਰ ਰੋਡ ਤੇ ਚੜ੍ਹਦੇ ਆ ਸਾਈਡ ਦਿੰਦੀ ਨਹੀਂ ਸੀਗੀ।
ਕੰਮ ਕੀਤਾ ਯਾਰ ਆਹ ਬਾਈ ਬਾਈ ਸਾਧਨ ਤਾਂ ਦਿਖ ਜਾਂਦਾ ਸੀ, ਮੋਟਰਸਾਈਕਲ ਆਉਂਦਾ ਵੀ ਤੇਜ਼ ਸੀਗਾ।
ਠੀਕ ਆ ਬਾਈ, ਅੱਗੇ ਠੀਕ ਆ ਬਾਈ।
ਇਹਦਾ ਚੰਗੀ ਗੱਲ ਕੀਤੀ ਆ, ਵਧੀਆ। ਇੱਥੋਂ ਬਹੁਤ ਦਿੱਕਤ, ਅੱਗੇ ਮੈਂ ਸਵੇਰੇ ਸਾਈਕਲ ਲੈ ਕੇ ਆਉਂਦਾ ਸੀ, ਟ੍ਰੈਫਿਕ ਉਦੋਂ ਘੱਟ ਹੁੰਦਾ ਸੀ ਤੇ ਅਗਲਾ ਉੱਧਰੋਂ ਵੀ ਚੀਜ਼ ਬੜੀ ਤੇਜ਼ ਲੈ ਕੇ ਆਉਂਦਾ ਸੀਗਾ ਤੇ ਆਹ ਤਾਂ ਜਮਾਂ ਹੀ ਓਹਲਾ ਸੀ ਆਹ ਚੀਜ਼ ਦਾ ਤਾਂ।
ਠੀਕ ਆ ਬਾਈ,
ਐਕਸੀਡੈਂਟ ਦਾ ਥਾਂ ਹੀ ਸੀ ਇਹ। ਇਹਦਾ ਚੰਗਾ ਕੰਮ ਕੀਤਾ ਯਾਰ।
ਬਹੁਤ ਵਧੀਆ ਕੰਮ ਕਰ ਰਹੇ ਹੋ। ਮੇਰਾ ਰੋਜ਼ ਦਾ ਇੱਧਰ ਆਉਣ ਜਾਣਾ ਹੈ ਤੇ ਇੱਧਰੋਂ ਨਾ ਕੁਝ ਦੀਂਦਾ ਨਹੀਂ ਸੀਗਾ, ਜਦੋਂ ਵੀ ਕੋਈ ਕਾਰ, ਜੀਪ ਜਾਂ ਕੋਈ ਵੱਡੀ ਗੱਡੀ ਆ ਜਾਂਦੀ, ਮੋਟਰਸਾਈਕਲ ਵਾਲਿਆਂ ਨੂੰ ਇੱਧਰ ਬਹੁਤ ਮੁਸ਼ਕਲ ਆਉਂਦੀ ਸੀਗੀ। ਹੁਣ ਸਾਫ਼ ਦੀਂਦਾ ਹੈਗਾ ਤੇ ਸੜਕ ਤੇ ਚੜਾਉਣ ਵੇਲੇ ਕੋਈ ਪ੍ਰੋਬਲਮ ਨਹੀਂ ਆਉਣੀ ਹੁਣ।
ਬਹੁਤ ਵਧੀਆ ਉਪਰਾਲਾ ਹੈ, ਇਹਦੇ ਕਰਕੇ ਇੱਥੇ ਥੋੜਾ ਇੱਥੇ ਵਿਜ਼ੀਬਿਲਟੀ ਘੱਟ ਸੀਗੀ। ਚਲੋ ਬਹੁਤ ਵਧੀਆ ਕੀਤਾ। ਇਹਦੇ ਨਾਲ ਹੁਣ ਕੀ ਹੈ, ਮਤਲਬ ਐਕਸੀਡੈਂਟ ਦੀ ਜਿਹੜੀ ਸੰਭਾਵਨਾ ਉਹ ਬਹੁਤ ਘੱਟ ਜੂਗੀ। ਪਹਿਲਾਂ ਬਿਲਕੁਲ ਨਹੀਂ ਪਤਾ ਲੱਗਦਾ ਸੀਗਾ, ਇਹ ਅ, ਮਤਲਬ ਇੱਕ ਤਰ੍ਹਾਂ ਦਾ ਬਲਾਈਂਡ ਸਪੌਟ ਸੀ ਇਹ, ਹੈ ਨਾ। ਵਧੀਆ, ਬਹੁਤ ਵਧੀਆ ਕੀਤਾ।
ਇਹ ਤਾਂ ਬਹੁਤ ਚੰਗੀ ਗੱਲ ਹੈ।
ਹਾਂਜੀ, ਇੱਧਰ ਹੋ ਤੱਕ ਤੇ ਇੱਧਰ ਤੱਕ ਸਫਾਈ ਕਰਕੇ ਆਵਾਂਗੇ ਜੀ।
ਅੱਛਾ ਅੱਛਾ, ਬਸ ਠੀਕ ਹੈ। ਕੋਟ ਭਾਰੀ ਦੀ ਕਲੱਬ ਨੂੰ ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅਸੀਂ ਯੂਥ ਏਕਤਾ ਸਪੋਰਟਸ ਕਲੱਬ ਦੇ ਮੈਂਬਰ ਆ ਤੇ ਅਸੀਂ ਅਹ, ਕਈ ਦਿਨਾਂ ਤੋਂ ਨਾ ਸਾਨੂੰ ਕਈ ਬੰਦਿਆਂ ਨੇ ਦ- ਦੱਸਿਆ ਸੀ ਕੰਮ, ਕਹਿੰਦੇ ਯਾਰ ਵੀ ਇੱਥੇ ਨਾ ਜਦੋਂ ਸੜਕ ਤੇ ਲੰਘਦੇ ਆ, ਇਹ ਕ੍ਰਾਸਿੰਗ ਆਪਣਾ ਅ, ਮਾਨਸਾ ਬਠਿੰਡਾ ਰੋਡ ਆ, ਇਹ ਇਹਦੀ ਕ੍ਰਾਸਿੰਗ ਹੈ, ਇੱਥੇ ਨਾ ਕਈ ਵਾਰੀ ਦੁਰਘਟਨਾ ਹੁੰਦੀਆਂ ਹੁੰਦੀਆਂ ਰਹਿੰਦੀਆਂ, ਕਿਉਂਕਿ ਬਿਲਕੁਲ ਇੱਧਰੋਂ ਜਿਹੜੀ ਗੱਡੀ ਮਾਨਸਾ ਕੰਨੀ ਆਉਂਦੀ ਹੈ, ਇਹ ਬਿਲਕੁਲ ਨਹੀਂ ਦਿਖਦੀ ਸੀਗੀ, ਜਿਹਦੇ ਕਰਕੇ ਕਈ ਦੁਰਘਟਨਾਵਾਂ ਇੱਥੇ ਹੁੰਦੀਆਂ ਹੁੰਦੀਆਂ ਰਹੇਗਾ। ਚਲੋ ਸਾਨੂੰ ਕਈ ਬੰਦਿਆਂ ਨੇ ਪਿੰਡ 'ਚ ਦੱਸਿਆ ਬਈ ਉਹ ਕੰਮ ਕਰਨ ਵਾਲਾ, ਤੇ ਜਿਹਦੇ ਕਰਕੇ ਫਿਰ ਅਸੀਂ ਇਹ ਸਾਰਿਆਂ ਨੇ ਰਲ ਮਿਲ ਕੇ ਕਲੱਬ ਮੈਂਬਰਾਂ ਨੇ ਇਹ ਸਾਰੀ ਸਫਾਈ ਕੀਤੀ ਤੇ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ ਉਹਦੇ ਕਰਕੇ ਅਸੀਂ ਨਾ ਇਹ ਫਿਰ ਸਾਰਾ ਸਾਫ ਸਫਾਈ ਕਰੀ। ਤੇ ਬਾਕੀ ਸਾਰੇ ਹੋਰ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਜੇ ਕੋਈ ਹੋਰ ਵੀ ਸਾਂਝਾ ਕੰਮ ਕਰਨ ਵਾਲਾ ਹੈ ਤਾਂ ਸਾਨੂੰ ਦੱਸਿਆ ਕਰੋ ਭਰਾ, ਅਸੀਂ ਕਰਨ ਨੂੰ ਤਿਆਰ ਹੈ। ਤੇ ਕਈ ਕੰਮ ਸਾਡੇ ਕਲੱਬ ਦੇ ਹੋਰ ਲੀਕੇ ਹੋਏ ਆ, ਜਿਹਦੇ ਵਿੱਚ ਸਾਡੀ ਡਿਸਕਸ ਚੱਲ ਰਹੀ ਹੈ ਤੇ ਬਸ ਕੁਝ ਦਿਨਾਂ ਤੱਕ ਉਹ ਵੀ ਅਸੀਂ ਕਰਨੇ ਸ਼ੁਰੂ ਕਰ ਦਾਂਗੇ। ਤੇ ਬਾਕੀ ਸਾਰੇ ਪਿੰਡ 'ਚ ਕੋਈ ਐ ਜਿਵੇਂ ਇਹੋ ਜਿਹੇ ਕੰਮ ਹੈ ਹੋਣ ਵਾਲੇ ਤਾਂ ਸਾਨੂੰ ਦੱਸ ਦਿਆ ਕਰੋ, ਸਾਡੇ ਮੈਂਬਰ ਬਿਲਕੁਲ ਤਿਆਰ ਹੁੰਦੇ ਆ ਕੰਮ ਕਰਨ ਨੂੰ। ਤੇ ਬਾਕੀ ਸਾਰੇ ਸਾਰੇ ਜੁੜੇ ਰਹੋ, ਧੰਨਵਾਦ।